ਐਸੇ ਭਗਵੰਤ ਮਾਨ ਨੂੰ ਮੈਂ ਕਹਿੰਦਾ ਅਸਤੀਫਾ ਦੇ ਦੇਣਾ ਚਾਹੀਦਾ ਹੈ। ਦੀ ਸਿਆਸਤ ਨਹੀਂ ਸਮਝੀ ਜਾਂਦੀ, ਕੇਂਦਰ ਨੂੰ ਸੌਂਪ ਦਿਓ।
ਸ਼੍ਰੀ ਮਨੋਰੰਜਨ ਕਾਲੀਆ ਜੀ ਤੇ ਰਾਤ ਨੂੰ ਜਿਹੜਾ ਇੱਕ ਵਜੇ ਨਾਲ ਹੈਂਡ ਗ੍ਰਨੇਡ ਦਾ ਹਮਲਾ ਹੋਇਆ, ਉਹ ਸਿਲਸਿਲੇ ਦੇ ਵਿੱਚ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਇੱਥੇ ਪੁਤਲਾ ਫੂਕਿਆ ਗਿਆ ਹੈ ਭਗਵੰਤ ਮਾਨ ਸਰਕਾਰ ਦਾ। ਇਹ ਜਿਹੜਾ ਗ੍ਰਨੇਡ ਸੁੱਟਿਆ ਗਿਆ, ਇਹ ਸਾਬਤ ਕਰਦਾ ਹੈ ਵੀ ਪੰਜਾਬ ਸਰਕਾਰ ਦੀ ਨਲਾਇਕੀ ਨੂੰ, ਇਹ ਸਾਬਤ ਕਰਦਾ ਹੈ ਵੀ ਪੰਜਾਬ ਸਰਕਾਰ ਦੀ ਨੌ ਸਿੱਖੀਏ ਨੂੰ, ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਤੇ ਸੱਤਾ ਤਿੰਨ ਕਰੋੜ ਲੋਕਾਂ ਨੇ ਉਹਨਾਂ ਦੇ ਹੱਥ 'ਚ ਦੇਤੀ ਏ। ਭਗਵੰਤ ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਕਦੀ ਮੰਦਰਾਂ ਤੇ ਗ੍ਰਨੇਡ ਸੁੱਟੇ ਜਾ ਰਹੇ ਨੇ, ਕਦੀ ਪੁਲਿਸ ਥਾਣਿਆਂ ਤੇ ਗ੍ਰਨੇਡ ਸੁੱਟੇ ਜਾ ਰਹੇ ਨੇ, ਹੁਣ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਤੇ ਗ੍ਰਨੇਡ ਸੁੱਟੇ ਜਾ ਰਹੇ ਨੇ। ਇੱਕ ਮਹੀਨਾ ਪਹਿਲੇ ਇੱਕ ਵਿਸ਼ਾਲ ਸ਼ੂਰ ਹੈ ਸਾਡੇ ਅੰਮ੍ਰਿਤਸਰ ਭਾਜਪਾ ਦਾ, ਜਿਹਨੇ ਵਾਰਡ ਨੰਬਰ ਅਠਵੰਜਾ ਤੋਂ ਚੁਣਾਵ ਲੜਿਆ, ਉਹਨੂੰ ਉਹਦੇ ਉੱਤੇ ਚਾਰ ਫਾਇਰ ਕੱਢੇ ਗਏ। ਕੱਲ ਮਨੋਰੰਜਨ ਕਾਲੀਆ ਜੀ ਤੇ ਫਾਇਰ ਕੱਢੇ ਗਏ। ਮੈਂ ਪੁੱਛਣਾ ਚਾਹੁੰਦਾ ਵਾਂ, ਇਹਦਾ ਜਵਾਬ ਦਿਓ।
ਪਰ ਉਹ ਕਹਿੰਦੇ ਬੰਦੇ ਫੜ ਲਏ ਦੋ ਆਪਾਂ।
ਕੋਈ ਬੰਦਾ ਨਹੀਂ ਫੜਿਆ ਗਿਆ।
ਨਹੀਂ, ਦੋ ਫੜ ਲਏ ਆ।
ਤੁਹਾਡੇ ਚੈਨਲ ਨੂੰ ਗੁੰਮਰਾਹ ਕਰਦੇ ਨੇ ਕਿ ਕਿਹੜੇ ਕੇਸ 'ਚ ਕਹਿੰਦੇ ਵੀ ਉਹ ਬੰਦੇ ਫੜ ਲਏ ਨੇ?
ਅੱਜ ਦੇ ਕੇਸ 'ਚ ਦੋ।
ਅੱਜ ਦੇ ਕੇਸ 'ਚ ਫੜ ਲਏ। ਮੈਂ ਇੱਕ ਮਹੀਨਾ ਪਹਿਲੇ ਪੁੱਛਣਾ ਵਾਂ, ਉਹ ਕਿੱਥੇ ਗਏ ਬੰਦੇ ਜਿਹੜੇ ਇੱਕ ਮਹੀਨਾ ਪਹਿਲੇ ਵਿਸ਼ਾਲ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਕਿੱਥੇ ਗਏ?
ਨਹੀਂ, ਪਰ
ਅੱਜ ਵਾਲੇ ਵੀ ਅੱਜ ਵਾਲੇ ਵੀ ਸੁਮਿਤ ਜੀ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਪਤਾ ਤੁਹਾਨੂੰ ਸਵੇਰੇ ਲੱਗੇਗਾ ਫੜੇ ਗਏ ਕਿ ਨਹੀਂ ਫੜੇ ਗਏ। ਪਰ ਫੜਨ ਦਾ ਕੀ ਮਤਲਬ ਹੋਇਆ? ਸੁੱਟਿਆ ਹੀ ਕਿਉਂ ਯਾਰ? ਕਿਉਂ ਸੁੱਟਿਆ ਗ੍ਰਨੇਡ ਯਾਰ? ਉਹਦੇ ਘਰ ਦੀਆਂ ਚੁਗਾਠਾਂ ਟੁੱਟ ਗਈਆਂ। ਉਹਨਾਂ ਦੀ ਕੀ ਮਨਸ਼ਾ ਹੈ? ਭਾਜਪਾ ਨੂੰ ਖਤਮ ਕਰਨਾ ਚਾਹੁੰਦੇ ਨੇ?
ਉਹ ਕਹਿੰਦੇ ਕੰਟਰੀ ਵਰਸਸ ਕੰਟਰੀ ਫਾਈਟ ਹੈ ਜੀ, ਹੈ ਆਈਐਸਆਈ ਕਰਾ ਰਹੀ ਸਾਰਾ।
ਇਹ ਸਿਰਫ ਗੁੰਮਰਾਹ ਕਰਦੇ ਪਏ ਨੇ, ਇਹੋ ਜਿਹੀਆਂ ਗੱਲਾਂ ਕਰਕੇ ਉਹ ਗੁੰਮਰਾਹ ਕਰਦੇ ਪਏ ਨੇ। ਮੈਂ ਇੱਕ ਛੋਟੀ ਜਿਹੀ ਗੱਲ ਭਗਵੰਤ ਮਾਨ ਨੂੰ ਜ਼ਰੂਰ ਕਹਿਣਾ ਚਾਹਾਂਗਾ। अगर तुझको गुरूर है अपनी सत्ता का इस कदर तो, अगर तुझको गुरूर है अपनी सत्ता का इस कदर तो हम भी तख्तों को पलटने का हुनर रखते हैं। ਅਸੀਂ ਵੀ ਤਖਤਾਂ ਨੂੰ ਪਲਟਣਾ ਹੁਨਰ ਰੱਖਦੇ ਹਾਂ। ਮੈਂ ਇੱਕ ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਵਾਂ ਵੀ ਅਸਤੀਫਾ ਦਿਓ ਤੁਸੀਂ, ਔਰ ਦੂਸਰਾ ਮੈਂ ਪੰਜਾਬ ਦੇ ਰਾਜਪਾਲ ਜਿਹੜੇ ਇੱਥੇ ਦੋ ਤਿੰਨ ਦਿਨ ਤੋਂ ਸੀਗੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾਂ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰਨ ਵਾਸਤੇ ਰਾਸ਼ਟਰਪਤੀ ਰਾਜ ਲਾਗੂ ਲਾਗੂ ਕੀਤਾ ਜਾਵੇ। ਨੌ ਸਿੱਖੀਆਂ ਨਲਾਇਕਾਂ ਦੇ ਹੱਥ ਪੰਜਾਬ ਸਰਕਾਰ ਦੇਤੀ ਲੋਕਾਂ ਨੇ, ਲੋਕ ਬਹੁਤ ਪਛਤਾ ਰਹੇ ਜੇ। ਇਹ ਰੰਗਲਾ ਪੰਜਾਬ ਨਹੀਂ, ਮੈਂ ਅੱਗੇ ਵੀ ਕਹਿ ਚੁੱਕਿਆ, ਖੂਨ ਦਾ ਪੰਜਾਬ ਖੂਨੀ ਪੰਜਾਬ ਬਣ ਗਿਆ ਜੇ।
ਅੰਦਰ ਆਓ। ਕੀ ਮਕਸਦ ਹੈ, ਕੀ ਕਹਿਣਾ ਚਾਹੋ?
ਸਾਡੀ ਸਾਰਿਆਂ ਦੀ ਇਹੀ ਮਨਸ਼ਾ ਹੈ ਕਿ ਇਹ ਜੇ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਸ਼ਰਮਿੰਦਾ ਜਨਕ ਹਾਦਸਾ ਜਿਹੜਾ ਹੋਇਆ ਹੈ ਪੰਜਾਬ ਦੇ ਸਾਬਕਾ ਮੰਤਰੀ ਦੇ ਘਰ ਦੇ ਬਾਹਰ, ਉਹਨਾਂ ਦਾ ਅਸੀਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਬੀਜੇਪੀ ਦੇ ਵਰਕਰ, ਬੀਜੇਪੀ ਦੀ ਮਹਿਲਾ ਮੋਰਚਾ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ ਤੇ ਅਸੀਂ ਕੜੇ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ। ਪੰਜਾਬ ਸਰਕਾਰ ਜਿਹੜੀ ਕਿ ਹੁਣ ਆਪਦਾ ਦੀ ਸਰਕਾਰ ਹੈ, ਇਹਦਾ ਕੋਈ ਫਿਊਚਰ ਨਹੀਂ ਹੈ, ਕੋਈ ਲਾਅ ਐਂਡ ਆਰਡਰ ਡਿਸਪਲਿਨ ਦਾ ਕੋਈ ਇਹਨਾਂ ਦਾ ਵਾਲੀ ਵਾਰਿਸ ਨਹੀਂ ਹੈ। ਨਾਲ ਉਹਨਾਂ ਦੇ ਘਰ ਦੇ ਜਿਹੜਾ ਕਿ ਪੁਲਿਸ ਥਾਣਾ ਹੁੰਦਿਆਂ ਹੋਇਆ ਜੇ ਇਹੋ ਜਿਹਾ ਘਟਨਾ ਵਾਪਰ ਸਕਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਜਨਰਲ ਪਬਲਿਕ ਜਿਹੜੀ ਹੈਗੀ ਹੈ, ਉਹਨਾਂ ਦਾ ਕੀ ਹੋਏਗਾ? ਤੇ
ਮੈਡਮ, ਪਰ ਉਹ ਕਹਿੰਦੇ ਦੋ ਬੰਦੇ ਫੜ ਲਏ ਆ।
ਕੋਈ ਦੋ ਬੰਦੇ ਫੜੇ ਨਹੀਂ ਹੈ, ਇਹ ਝੂਠ ਹੈਗਾ ਸਾਰਾ। ਉਹ ਆਪਣੇ ਆਪ ਨੂੰ ਕਵਰ ਕਰਨ ਨੂੰ ਇਸ ਤਰ੍ਹਾਂ ਕਰਦੇ ਪਏ ਆ, ਕਹਿੰਦੇ ਪਏ ਆ, ਉਹ ਬਿਲਕੁਲ ਹੀ ਝੂਠ ਬੋਲਦੇ ਪਏ ਆ, ਜਦਕਿ ਪੁਲਿਸ ਦੀ ਇੰਨੀ ਸਿਕਿਉਰਿਟੀ ਹੁੰਦੇ ਹੋਏ ਜੇ ਇਹ ਘਟਨਾ ਹੋ ਜਾਏ ਸਾਡੇ ਸਾਬਕਾ ਮੰਤਰੀ ਤੇ, ਤੇ ਇਹ ਬੜਾ ਬੜਾ ਹੀ ਸ਼ਰਮਨਾਕ ਘਟਨਾ ਹੈ।
ਪਰ ਆਈਐਸਆਈ ਕਹਿੰਦੇ ਆਈਐਸਆਈ ਸਪਾਂਸਰਡ ਏਜੰਡਾ ਸੀ ਜਿਹੜਾ ਚੱਲ ਰਿਹਾ ਸੀ।
ਇਹ ਆਈਐਸਆਈ ਸਪੋਰਟਡ ਏਜੰਡਾ ਹੋਏ ਜਾਂ ਸਿਕਿਉਰਿਟੀ ਦਾ ਉਹਨਾਂ ਦਾ ਕੋਈ ਲੈਪਸ ਹੋਏ, ਪਰ ਇਹ ਅਸੀਂ ਸਾਰੇ ਇਹ ਬਿਲਕੁਲ ਹੀ ਨਾਮਨਜ਼ੂਰ ਕਰਦੇ ਹਾਂ ਇਸ ਘਟਨਾ ਨੂੰ, ਤੇ ਉਹਨਾਂ ਦੀ ਆਪ ਦਾ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਬਿਲਕੁਲ ਗਿਰਾ ਕੇ ਨਸ਼ਟ ਕਰਾਂਗੇ ਤੇ ਬੀਜੇਪੀ ਦੀ ਸਰਕਾਰ ਆਏਗੀ।
ਤੇ ਅੱਜ
ਤੁਸੀਂ ਆਪਣੇ ਆਪ ਹੀ ਦੇਖੋ, ਪੰਜਾਬ ਸਰਕਾਰ ਦੇ ਵਿੱਚ ਕੀ ਹਾਲਾਤ ਹੋ ਗਏ ਨੇ। ਭਗਵੰਤ ਮਾਨ ਜੀ ਕਹਿ ਰਹੇ ਨੇ, ਖੁਦ ਪੰਜਾਬੀ ਹੋ ਕੇ ਪੰਜਾਬੀਆਂ ਦੀ ਸੁਰੱਖਿਆ ਨਹੀਂ ਕਰ ਸਕਦੇ। ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਇਹ ਕਹਿ ਦਿੰਦੇ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਵਧੀਆ ਚੱਲ ਰਿਹਾ ਹੈ, ਲੇਕਿਨ ਰਾਤ ਸੁੱਤੇ ਪਏ ਸਾਡੇ ਲੀਡਰਾਂ ਦੇ ਉੱਪਰ, ਸਾਡੇ ਮੰਤਰੀਆਂ ਦੇ ਉੱਪਰ ਜਿਸ ਤਰੀਕੇ ਦੇ ਹਮਲੇ ਹੋਏ ਨੇ, ਉਸ ਹਮਲਿਆਂ ਦੀ ਉਹ ਕੀ ਕਹਿਣਾ ਚਾਹਣਗੇ? ਅਸੀਂ ਤੇ ਉਹਨਾਂ ਕੋਲੋਂ ਇਹੀ ਕਹਿੰਦੇ ਕਿ ਲਾਅ ਐਂਡ ਆਰਡਰ ਕਿੱਥੇ ਹੈ? ਸਾਡੀ ਸੁਰੱਖਿਆ ਕਿੱਥੇ ਹੈ? ਪੰਜਾਬੀਆਂ ਦੀ ਸੁਰੱਖਿਆ ਕਿੱਥੇ ਹੈ? ਨਸ਼ਿਆਂ ਦੇ ਖਿਲਾਫ ਤੁਰੇ ਫਿਰਦੇ ਨੇ ਤੇ ਜਿਹੜੇ ਸਾਡੀ ਜ਼ਿੰਦਗੀਆਂ ਨਾਲ ਖੇਲ ਰਹੇ, ਉਹ ਕੌਣ ਸੰਭਾਲੇਗਾ?
ਤੇ ਪਰ ਉਹ ਬੰਦੇ ਤੇ ਫੜ ਲਏ ਪੁਲਿਸ ਨੇ।
ਤੇ ਫੜ ਲਏ, ਹਮਲਾ ਕਿਸ ਤਰ੍ਹਾਂ ਕਰਾਇਆ? ਕਿੰਨੇ ਕਰਾਇਆ ਹਮਲਾ? ਇਹਦਾ ਮਤਲਬ ਕਿ ਉਹਨਾਂ ਨੂੰ ਕੁਝ ਹੋ ਜਾਂਦਾ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਜਾਂਦਾ, ਬੰਦੇ ਫੜ ਲਏ।
ਉਹ ਕਹਿੰਦੇ ਪਾਕਿਸਤਾਨ ਬੇਸ ਆਈਐਸਆਈ ਨੇ ਕ- ਕਰਾਇਆ ਹਮਲਾ।
ਕੀ ਬਾਤ ਹੈ! ਤੇ ਲਾਅ ਐਂਡ ਆਰਡਰ ਕਿੱਥੇ ਹੈ? ਕਿੱਥੇ ਇੰਨੇ ਏਡੀਜੀਪੀ, ਡੀਜੀਪੀ ਸਰਕਾਰ ਕਿੱਥੇ ਹੈ? ਸਾਰੇ ਕਿੱਥੇ ਹੈ? ਸਾਡੇ ਆਪਣੇ ਕਮਿਸ਼ਨਰ ਸਾਹਿਬ ਕਿੱਥੇ ਨੇ?
ਨਹੀਂ, ਪਰ ਹੁਣ ਉਹ ਕਹਿੰਦੇ ਬੰਦੇ ਫੜ ਲਏ ਆ, ਬਹੁਤ ਵੱਡਾ ਨੈਕਸਸ ਹੈ, ਹੋਰ ਵੀ ਫੜੇ ਜਾਣਗੇ ਬੰਦੇ।
ਚਲੋ ਫੜੇ ਗਏ ਤੇ ਚੰਗੀ ਗੱਲ ਹੈ, ਪਰ ਉਹਨਾਂ ਨੂੰ ਕਹੋ ਜਾਗੋ, ਨੀਂਦ ਸੇ ਜਾਗੋ। ਸੀਐਮ ਸਾਹਿਬ, ਨੀਂਦ ਸੇ ਜਾਗੋ, ਸ਼ਰਮ ਆਣੀ ਚਾਹੀਦੀ। ਅਸੀਂ ਪੰਜਾਬੀ ਹੋ ਗਏ, ਪੰਜਾਬੀਆਂ ਦੀ ਰੱਖਿਆ ਨਹੀਂ ਕਰ ਸਕਦੇ। ਪੰਜਾਬ ਸਰਕਾਰ ਸ਼ਰਮ।
ਅੱਜ ਪ੍ਰੋਟੈਸਟ ਕੀਤਾ ਹੈ, ਕੀ ਮਕਸਦ ਹੈ?
ਭਗਵੰਤ ਮਾਨ ਦੀ ਨਿਕੰਮੀ ਸਰਕਾਰ, ਨਾ ਤੇ ਉਹਨਾਂ ਦੀ ਪੁਲਿਸ ਉਹਨਾਂ ਦੇ ਰਾਜ ਦੇ ਵਿੱਚ ਸੁਰੱਖਿਅਤ ਹੈ, ਨਾ ਤੇ ਸਾਡੇ ਮੰਦਰ ਉਹਨਾਂ ਦੇ ਰਾਜ ਦੇ ਵਿੱਚ ਸੁਰੱਖਿਅਤ ਹੈ ਤੇ ਨਾ ਹੀ ਸਾਡੇ ਲੀਡਰ ਉਹਨਾਂ ਦੇ ਰਾਜ ਦੇ ਵਿੱਚ ਸੁਰੱਖਿਅਤ ਹੈ। ਐਸੇ ਭਗਵੰਤ ਮਾਨ ਨੂੰ ਮੈਂ ਕਹਿੰਦਾ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹ ਭਗਵੰਤ ਮਾਨ ਜੀ, ਉੱਨੀ ਸੌ ਚੁਰਾਸੀ ਦਾ ਦੌਰ ਪੰਜਾਬ ਦੇ ਵਿੱਚ ਨਾ ਦੁਬਾਰਾ ਦੁਹਰਾਓ। ਐਸਾ ਦੌਰ ਬੜੇ ਮੁਸ਼ਕਲ ਦੇ ਵਿੱਚੋਂ ਪੰਜਾਬ ਐਸੇ ਦੌਰ ਦੇ ਵਿੱਚੋਂ ਬਾਹਰ ਆਇਆ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਕੋਲ ਪੰਜਾਬ ਦੀ ਸਿਆਸਤ ਨਹੀਂ ਸਾਂਭੀ ਜਾਂਦੀ, ਕੇਂਦਰ ਨੂੰ ਸੌਂਪ ਦਿਓ। ਅਸੀਂ ਗਵਰਨਰ ਰਾਜ ਲਾ ਕੇ ਪੰਜਾਬ ਨੂੰ ਬੜਾ ਅੱਛਾ ਸੂਬਾ ਬਣਾ ਦਿਆਂਗੇ, ਖੁਸ਼ਹਾਲ ਸੂਬਾ ਜਿਹੜਾ ਬਣਾ ਦਿਆਂਗੇ।
ਪਰ ਉਹ ਕਹਿੰਦੇ ਬੰਦੇ ਫੜ ਲਏ ਆਪਾਂ ਬਾਰਾਂ ਘੰਟਿਆਂ 'ਚ।
ਦੇਖੋ, ਇਹਦਾ ਮਤਲਬ ਉਹ ਆਪ ਹੀ ਭੇਜਦੇ, ਆਪ ਹੀ ਫੜ ਲੈਂਦੇ ਨੇ ਬਾਰਾਂ ਘੰਟਿਆਂ 'ਚ। ਐਸਾ ਮਾਹੌਲ ਪੈਦਾ ਕਿਉਂ ਹੋਣ ਦੇ ਰਹੇ ਆ ਪੰਜਾਬ ਦਾ? ਇੱਕ ਮੰਦਰ ਦੇ ਉੱਤੇ ਮੰਦਰ ਨਹੀਂ ਸੁਰੱਖਿਅਤ ਹੈ ਔਰ
ਉਹ ਕਹਿੰਦੇ ਆਈਐਸਆਈ ਹਮਲੇ ਕਰਾ ਰਹੀ ਹੈ ਪਾਕਿਸਤਾਨ।
ਬਟ ਇਹਨਾਂ ਦੀ ਪੁਲਿਸ ਪੰਜਾਬ 'ਚ ਕੀ ਕਰ ਰਹੀ ਹੈ? ਇਹਨਾਂ ਦੀ ਪੁਲਿਸ ਜਿਹੜੀ ਹੈ, ਉਹਨੂੰ ਆਪਣੀ ਸੁਰੱਖਿਆ ਦੇ ਲਈ ਆਪ ਹੀ ਨਾਕੇ ਲਾਣੇ ਪੈ ਰਹੇ ਆ ਪੰਜਾਬ ਦੇ ਵਿੱਚ।
ਨਹੀਂ, ਪਰ ਉਹ ਕਹਿੰਦੇ ਕੇਂਦਰ ਦੀ ਏਜੰਸੀਆਂ ਵੀ ਨਾਲ ਇਨਵੋਲਵ ਹੈ, ਸਭ ਕੁਝ ਹੈ, ਇਹ ਕੰਟਰੀ ਵਰਸਸ ਕੰਟਰੀ ਫਾਈਟ ਹੈ।
ਦੇਖੋ, ਅਸੀਂ ਪੰਜਾਬ ਇਹਨਾਂ ਨੂੰ ਸੌਂਪਿਆ ਸੀ, ਪੰਜਾਬ ਦੀ ਸੁਰੱਖਿਆ ਇਹਨਾਂ ਨੇ ਕਰਨੀ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ੇ 'ਚ ਧਕੇਲਤਾ, ਇਹਨਾਂ ਨੇ ਪੰਜਾਬ ਦੇ ਵਿੱਚ ਬੰਬ ਜਿਹੜੇ ਵੱਜਣੇ ਸ਼ੁਰੂ ਹੋ ਗਏ ਇਹਨਾਂ ਦੇ ਰਾਜ ਦੇ ਵਿੱਚ। ਮੈਂ ਸਮਝਦਾ ਨਿਗਿਤ ਸਰਕਾਰ ਹੈ, ਇਸ ਸੀਐਮ ਨੂੰ ਜਿਹੜਾ ਹੈ ਪੰਜਾਬ ਨਹੀਂ ਸਾਂਭਿਆ ਜਾਂਦਾ। ਜਿਹੜਾ ਸੀਐਮ ਆਪ ਹੀ ਨਸ਼ੇ 'ਚ ਰਹਿੰਦਾ, ਉਹਨੇ ਪੰਜਾਬ ਕੀ ਸਾਂਭਣਾ? ਇਸ ਕਰਕੇ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਸ਼ਰਮ ਕਰੋ ਭਗਵੰਤ ਮਾਨ।